12 ਵੱਜ ਚੁੱਕੇ ਨੇ। ਹਾਂਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਨਵੇਂ ਸਾਲ ਦੀਆਂ।
ਤੇ ਅਸੀਂ ਵੇਖ ਲਓ, ਨਵਾਂ ਸਾਲ ਸਾਡਾ ਗੱਡੀ 'ਚ ਲੰਘਣ ਡਿਆ ਜੀ।
ਸਾਰਿਆਂ ਦਾ ਸੁੱਖ ਸੁੱਖਾਂ ਦਾ ਆਵੇ ਨਵਾਂ ਸਾਲ।
ਹੋਰ ਕੀ ਹੈ।
ਲੋਹੜੀ ਮਨਾਓ ਤੇ ਖੁਸ਼ੀਆਂ ਮਨਾਓ ਤੇ ਘਰ ਘਰ ਗੀਤ ਖੁਸ਼ੀ ਦੇ ਗਾਓ।
ਤੇ ਮੂੰਗਫਲੀ ਖਾਓ।
ਆਪਣਾ ਨਵਾਂ ਸਾਲ ਵੇਖ ਲਓ, ਪੈਟਰੋਲ ਪੰਪ ਤੇ ਲੰਘਣ ਡਿਆ ਜੀ, ਤੇਲ ਪਾ ਕੇ ਹਟੇ ਗੱਡੀ 'ਚ ਤੇ ਹੁਣ ਜਾ ਰਹੇ ਆਂ ਬਸ। ਓਹੋ, ਹਵੇਲੀ ਕਿੱਦਾਂ ਵੇ ਸਜਾਈ ਇਹਨਾਂ ਨੇ, ਹੈਂ?
ਪਬਲਿਕ ਆਈ ਵੇ ਇੰਨੀ?
ਪਰ ਇੰਨੀ ਨਹੀਂ ਆਈ ਪਬਲਿਕ, ਆਈ ਏ ਥੋੜ੍ਹੀ ਆ। ਸਾਰੇ ਲੋਕ ਜਿਹੜੇ ਲਾਰੈਂਸ ਰੋਡ ਹੀ ਵੜੇ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੋਚਿਆ ਚਲੋ ਘਰੇ ਜਾਣ ਤੋਂ ਪਹਿਲਾਂ ਨਾ ਰਸਤੇ ਵਿੱਚ ਇੱਧਰ ਨਵਾਂ ਸਾਲ ਮਨਾ ਰਹੇ ਨੇ ਲਾਰੈਂਸ ਰੋਡ ਤੇ, ਉੱਥੋਂ ਹੋ ਕੇ ਚੱਲਦੇ ਆਂ। ਜ਼ਿਆਦਾ ਟਾਈਮ ਨਹੀਂ ਖਲੋਣਾ, ਐਵੇਂ 5-7 ਮਿੰਟ ਖਲੋਵਾਂਗੇ ਤੇ ਫਿਰ ਘਰੇ ਚਲੇ ਜਾਣਾ ਹੈ। ਜਾਣਾ ਉੱਦਾਂ ਦੀਦੀ ਹੋਣਾਂ ਵੱਲ ਗਏ, ਇੱਧਰ ਰਾਤ ਰੁਕਣਾ ਅੱਜ, ਫਿਰ ਸਵੇਰੇ ਨਿਕਲ ਜਾਵਾਂਗੇ ਘਰ ਨੂੰ ਆਪਣੇ। ਹੁਣ ਅੰਮ੍ਰਿਤਸਰ ਉੱਦਾਂ ਆਪਾਂ ਪਹੁੰਚ ਗਏ ਆਂ। ਦੇਖੋ ਅੰਮ੍ਰਿਤਸਰ ਦੇ ਪੁਲ। ਨਹੀਂ, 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 ਐਕਸੀਡੈਂਟ ਤੇ ਮਨਾਉਣ ਡੇ ਆ। ਆਹ ਕਾਰ ਕਿੱਧਰੋਂ? ਆਹੋ, ਐਕਸੀਡੈਂਟ ਹੋ ਗਿਆ ਯਾਰ ਤੇ ਠੋਕਤੀ ਉਹ ਕਾਰ।
ਐਕਸੀਡੈਂਟ ਨਹੀਂ ਹੋਇਆ ਉਹਨੇ।
ਲੈ ਤੇਰੀ ਭਲੀ, ਉਹ ਕਾਰ ਕਿੱਥੇ ਮਾਰਤੀ ਓਏ।
ਇਹ ਵੱਜੀ ਕਿਹੜੇ ਹਿਸਾਬ ਨਾਲ?
ਆ ਵੇ, ਆ ਵੀ ਨਾਲ ਆ ਵੀ ਗੱਡੀ ਵੱਜੀ ਆ ਵੇ।
ਆ ਵੀ ਵੱਜੀ ਆ।
ਆ ਵੇ, ਆ ਵੀ ਟੁੱਟੀ।
ਆ ਵੀ ਟੁੱਟੀ।
ਹਨਾ, ਆ ਵੇ। ਕੰਪਨੀ ਬਾਗ ਪਹੁੰਚ ਗਏ ਆ, ਇੱਧਰ ਸਾਈਡ ਕੰਪਨੀ ਬਾਗ ਆ। ਹੁਣ ਅੱਗੇ ਜਾ ਰਹੇ ਆ। ਉੱਦਾਂ ਵੀ ਇੰਨਾ ਰਸ਼ ਨਹੀਂ ਹੈਗਾ ਵੀ, ਲੋਕੀ ਘਰਾਂ ਨੂੰ ਚਲ ਗਏ, ਅਸੀਂ ਉੱਥੇ ਜਾਣ ਡੇ, 12:30 ਹੋ ਗਏ ਜੀ। ਚਲੋ ਕੋਈ ਨਹੀਂ, ਦੇਖਦੇ ਆ ਜਾ ਕੇ।
ਆ ਵੇ ਹੁਣ ਕਿੱਦਾਂ ਸ਼ਿੰਗਾਰ ਹੈ।
ਸਹੀ ਗੱਲ।
ਇਹ ਸਕੂਲ ਹੀ ਘਰੇ ਸੁੱਖਾ ਸਿੰਘ ਕਿ ਕਿਹੜਾ?
ਕਿੱਧਰ ਨੂੰ ਦੀਦੀ ਜਾਣਾ ਹੁਣ?
ਬਸ ਹਾਂ, ਸਾਰਾ ਲਾਰੈਂਸ ਰੋਡ ਹੀ ਆ।
ਸਿੱਧਾ ਹੀ।
ਸਿੱਧਾ ਹੀ, ਸਿੱਧਾ ਹੀ। ਲੋਕੀ ਘਰਾਂ ਨੂੰ ਚਲ ਗਏ, ਪੁਲਿਸ ਵਾਲੇ ਪੁਰਾਣੀ ਫੜੀ ਏ, ਪੁਰਾਣੀ ਵਾਹੁਣ ਡੇ ਨੇ ਵੀ ਚਲੋ। ਚਲ ਗਏ ਲੋਕੀ। ਵਾਕਿਆ ਗੁਬਾਰਿਆਂ ਗੁਬਾਰਿਆਂ ਵਾਲੀ ਵਾਲਾ ਹੁਣ ਜਾਂਦੇ ਹੈਗੇ, ਇੱਧਰ ਨੂੰ ਜਾਈ ਜਾਂਦੇ ਹੁਣ ਅੱਗੇ ਨੂੰ, ਹਨਾ? ਚਲੇ ਗਏ ਨਾ ਸਾਰੇ ਹੀ, ਆਪਾਂ ਲੇਟ ਹੋ ਗਏ ਨਾ।
ਮੂੰਹ ਮਾਂ ਲਏ ਹੋਣੇ ਲੋਕਾਂ, ਖਰੀਦੇ ਹੋਣੇ ਆ ਜਿਹੜੇ ਵੰਨ ਸਵੰਨੇ।
ਆ ਸਹੀ ਗੱਲ ਆ। ਗੁਬਾਰੇ, ਗੁਬਾਰੇ ਲੈ ਲਓ, ਹਰਗੁਣ ਕਹਾ ਓਏ, ਗੁਬਾਰੇ ਲੈ ਲਓ, ਗੁਬਾਰੇ। ਨੀਲਾ ਵੀ ਮੇਰੇ ਪਾਸ ਹੈ, ਬੈਂਗਣੀ ਮੇਰੇ ਪਾਸ ਹੈ। ਵੱਜੀ ਗੱਡੀ ਆ ਵੇਖੋ ਫਿਗੋ।
ਉਹਨੇ ਆ ਗਾੜੀਓਂ ਵੀ ਢਾਹ ਤਾ ਈ ਸਾਰਾ, ਕਿੰਨੀ
ਹੋਰ ਕੀ ਆ, ਵਾਹਵਾ ਤੇਜ਼ ਵੱਜੀ ਆ ਕਿ।
ਉੱਤੇ ਦਸਤਾਨੇ ਜਿਹੇ ਪਾ ਪੂ ਕੇ ਖਰੇ ਕੋ।
ਓਹੋ। ਅੱਜ ਪੁਲਿਸ ਵਾਲਿਆਂ ਨੇ ਨਹੀਂ ਖਲੋਣ ਦਿੱਤਾ ਵੀ। ਉਹਦਾ ਤੇ ਵਿਚਾਰੇ ਦਾ ਨਵਾਂ ਸਾਲ ਮਨਾਇਆ ਗਾ ਜਿਹਦੀ ਗੱਡੀ ਵੱਜ ਗਈ ਹੈ।
ਉਹ ਕੱਲਾ ਹੀ ਜਾਪਦਾ।
ਕੱਲਾ ਸੀਗਾ ਉਹ, i20 ਕਿਤੇ ਪਹਿਲਾਂ ਦੀ ਵੱਜੀ, ਉੱਤੇ ਤੇ ਘੱਟਾ ਹੀ ਬੜਾ ਪਿਆ। ਉਹ ਜਿਹੜੀ ਇਹ ਤਾਜ਼ੀ ਵੱਜੀ ਉਰਾਂ।
ਤਾਜ਼ੀ ਵੱਜੀ।
ਇਹ ਤਾਜ਼ੀ ਵੱਜੀ ਕੇ।
ਇਹਦੇ ਤੇ ਉਹਨਾਂ ਉਹ ਕੰਧ ਜਿਹੀ ਦਾ ਕਲੇਮ ਜਿਹਾ ਪਾ ਦੇਣਾ।
ਆ ਕੰਧ ਦਾ ਕਲੇਮ ਜਿਹਾ ਪਾ ਦੇਣਾ ਕੰਧਾਂ ਇਹਦੇ, ਵੇਖੀਂ ਸਹੀ।
ਗੱਡੀ ਤੇ।
ਆਜੋ ਆਜੋ, ਹੁਣ ਤੁਹਾਨੂੰ ਨਵੇਂ ਸਾਲ ਤੇ ਘਰੇ ਪਹੁੰਚਾਤਾ ਵਾ।
ਡੈਡੀ ਵਿਚਾਰੇ ਬਾਹਰ ਪਹਿਲਾਂ ਆ ਗਏ ਨੇ। ਹਰਗੁਣ ਸੁੱਤਾ।
ਇਹਨੂੰ ਫੜੋ।
ਲੈ, ਇਹ ਮੰਮੀ ਫੜ ਦਿੰਦੇ ਇਹਨੂੰ। ਦੀਦੀ ਨੂੰ ਮੈਂ ਹੁਣ ਭਾਜੀ ਹੁਣੀ ਵਿਸ਼ ਕਰਨਗੇ। Happy New Year, Happy New Year ਭਾਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਮੈਂ ਕਿਹਾ ਭਾਜੀ ਹੁਣ ਵਧੀਆ ਤਰੀਕੇ ਨਾਲ ਵਿਸ਼ ਕਰਨਗੇ। ओ, सरपंच जी तो चल पड़े, गाँव की जिम्मेवारी कौन उठाएगा?
हम नहीं उठाएंगे, हम सामान उठाएंगे।
ਹੋਰ ਕੀ ਖੜਨਾ ਏ ਯਾਰ? ਸਾਰਾ ਸਮਾਨ ਤੇ ਤੁਸੀਂ ਲੈ ਚੱਲੇ ਜੇ ਸਾਡਾ ਕੱਢ ਕੱਢ ਕੇ।
ਮੈਂ ਤੁਹਾਡਾ ਨਹੀਂ ਕੋਈ ਵੀ ਲਿਆ ਭਰਾ।
ਆਹ ਵਿੱਚ ਪਾ ਤੇ ਲਿਆ ਕਰਨਾ ਕੋਈ। ਬਸ ਇਹੋ ਹੀ ਆ। ਹੈਂ?
ਤੁਹਾਡਾ।
ਸ਼ੀਟਾਂ ਕੱਢ ਕੇ ਬਹੁ ਉੱਥੇ ਰੱਖ ਆਇਆ ਬਟਾਲੇ।
ਅੱਛਾ, ਸ਼ੀਟਾਂ ਨਿਕਲ ਜਾਂਦੀਆਂ ਵਾ?
ਨਹੀਂ ਨਹੀਂ, ਫੋਲਡ ਕੀਤੀਆਂ ਵਾ, ਪੰਜੇ ਮੁੱਧੀਆਂ ਕੀਤੀਆਂ ਵਾ।
ਆਹ ਲਿਟਲ ਰੱਖੀ।
ਆਹ ਵੇ, ਆਹ ਵੇ, ਮੁੱਧੀਆਂ ਕੀਤੀਆਂ ਸ਼ੀਟਾਂ।
ਜਗ੍ਹਾ ਵਾਧੂ ਸੀ ਇਹਦਾ।
ਵਾਧੂ, ਵਾਧੂ, ਵਾਧੂ ਜਗ੍ਹਾ।
ਉਧਰੋਂ ਐਂਜਲ ਦੀ ਚੱਪਲ ਕੱਢ ਦੇਣੀ।
ਹਾਂ ਭਾਜੀ।
ਕੀ ਕਰਾਂ? ਐਂਜਲ ਆ ਬਾਹਰ ਚੱਲ। ਪਹੁੰਚ ਗਏ ਆ ਦੀਦੀ ਹੋਣਾਂ ਦੇ ਘਰੇ। ਭਾਈ ਫੇਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ। ਤੇ ਦੀਦੀ ਨੂੰ ਜਰਾ ਵਧਾਈ ਦਿਓ ਚੰਗੀ ਤਰ੍ਹਾਂ। ਹਾਂਜੀ ਭਾਜੀ ਕਹਿੰਦੇ ਵਧਾਈਆਂ ਤੁਹਾਨੂੰ ਬਹੁਤ ਬਹੁਤ। ਲੈ, ਕਹਿਣ ਡੇ ਸੱਚੀ ਗੱਲ ਆ। ਇਹ ਤੇ ਕਹਿਣ ਡੇ ਵੀ ਦੋ ਦਿਨ ਹੋਰ ਲਾ ਆਉਂਦੇ ਆ।
ਨਹੀਂ, ਮੈਂ ਤਾਂ ਕਿਹਾ ਸੀ ਲਾ ਲਓ।
ਸਹੀ ਗੱਲ ਆ।
ਪੁੱਛ ਲਓ।
ਨਹੀਂ, ਮੈਨੂੰ ਆਈ ਆਵਾਜ਼ ਆਈ ਸੀ, ਕਹਿਣ ਡੇ ਵੀ ਤੂੰ ਅਜੇ ਕੋਈ ਗੱਲ, ਤੂੰ ਜੇ ਦੋ ਦਿਨ ਬਟਾਲੇ ਰਹਿਣਾ ਰਹਿ ਪਾ।
ਅੱਛਾ।
ਹਾਂ, ਇਹਦਾ ਨਹੀਂ ਮਨ ਵੱਜਾ, ਪਤਾ ਨਹੀਂ ਕੀ ਗੱਲ। ਕਹਿੰਦੀ ਨਹੀਂ ਨਹੀਂ ਭਾਜੀ ਤੇਰੇ ਨਾਲ ਮੈਨੂੰ ਬੋਲਣਾ ਏ।
ਨਹੀਂ ਬੋਲਣਾ ਕਾਹਦੀ ਗੱਲੋਂ?
ਵੇਖ ਲੈ ਭਾਜੀ ਕਹਿੰਦੇ ਤੂੰ ਕੋਈ ਸੁੱਖ ਨਾਲ ਭਾਵੇਂ ਮਹੀਨਾ ਰਹਿ ਕੇ, ਕੋਈ ਗੱਲ ਹੀ ਨਹੀਂ।
ਮੈਂ ਤਾਂ ਹਰਮਨ ਨੂੰ ਕਹਿ ਰਿਹਾ, ਮੈਂ ਕਿਹਾ ਜੇ ਦੂਰ ਆਉਣਾ ਉੱਥੇ ਹੀ ਚੱਲ ਜਾਓ ਬਟਾਲੇ ਬਟਾਲੇ।
ਹਾਂ, ਮਹੀਨਾ ਰਹੋ ਭਾਵੇਂ, ਕੋਈ ਗੱਲ ਹੀ ਨਹੀਂ। ਹੱਥ ਸੇਕ ਲੈ ਫਿਰ, ਹੱਥ ਸੇਕੋ।
ਕਹਿੰਦੀ ਨਿੱਪਲ ਨਹੀਂ ਆ।
ਹਾਂ।
ਕਹਿੰਦੀ ਹੱਥ ਸੇਕ ਲਓ।
ਹੱਥ ਸੇਕੋ।
ਉਹ ਨਾ ਉੱਤੇ ਜਿੱਦਣ ਆਹ ਹੋਈਆਂ ਨਾ ਸਾਡੇ ਘਰ ਕਲੀਆਂ, ਤੇ ਉਧਰ ਸਾਡੇ ਬੈੱਡ ਤੇ ਵੜ ਗਿਆ ਸਾਰਾ ਘੱਟਾ।
ਇਹ ਭਾਜੀ ਦਾ। ਓਏ। ਬੜਾ ਔਖਾ ਰਿਹਾ, ਧੌਣ ਆਕੜ ਗਈ ਉਦਾਂ, ਹੋਰ ਨਹੀਂ ਕੋਈ ਗੱਲ। ਗੱਡੀ ਚਲਾ ਚਲਾ ਕੇ। ਹੈਂ? ਵੇਖ ਲੈ ਗੱਡੀ 'ਚ ਬਹਿ ਕੇ ਵੇਖ ਲੈ ਤੁਰੇ ਆ ਤੇ ਆ ਹੀ ਗਏ ਨਾ, ਨਹੀਂ ਤੇ ਸਵੇਰ ਤੇ ਕੰਮ ਪੈ ਜਾਣਾ ਸੀ। ਕਿ ਨਹੀਂ? 12:30 ਵਜੇ ਅੰਮ੍ਰਿਤਸਰ ਆ ਗਏ ਹਨਾ ਡੈਡੀ ਜੀ? ਅੰਮ੍ਰਿਤਸਰ 12:30 ਪਹੁੰਚੇ ਆ, ਭਾਵੇਂ ਹੁਣ ਚਲੋ ਟਾਈਮ ਹੋ ਗਿਆ, 1 ਤੋਂ ਵੀ ਉੱਤੇ ਹੋ ਗਿਆ ਵਾ, ਪਰ 12:30 ਪਹੁੰਚ ਗਏ ਆਪਾਂ। ਅੱਛਾ, ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਸੀਗੀ, ਇਹ 1 ਤਰੀਕ ਵਾਲੇ ਦਿਨ ਤੇ ਨਵਾਂ ਸਾਲ ਆ ਨਾ, ਜਨਵਰੀ ਦੀ 1 ਤਰੀਕ ਨੂੰ ਨਵਾਂ ਸਾਲ, ਤੇ 2 ਤਰੀਕ ਨੂੰ ਡੈਡੀ ਜੀ ਦਾ ਹੈਗਾ ਆ ਹੈਪੀ ਬਰਥਡੇ। ਕੱਲ੍ਹ ਹੈਗਾ ਹੁਣ ਡੈਡੀ ਜੀ ਦਾ ਹੈਪੀ ਬਰਥਡੇ, ਤੇ ਸਾਰੇ ਜਣੇ ਹੈਪੀ ਬਰਥਡੇ ਵੀ ਜ਼ਰੂਰ ਵਿਸ਼ ਕਰਿਓ ਡੈਡੀ ਜੀ ਹੋਣਾਂ ਨੂੰ।
ਆਪਣੇ ਵੱਲੋਂ ਐਡਵਾਂਸ ਵਿੱਚ ਹੈਪੀ ਬਰਥਡੇ ਜੀ ਡੈਡੀ ਜੀ।
Thank you, welcome.
Daddy ਜੀ ਕਰ ਰਹੇ ਨੇ ਪਾਠ।
ਨਹੀਂ ਲੈ ਜਾਵਾਂਗੇ ਉਦੋਂ।
ਆਹ ਕੜਾਹੀ ਲੈ ਜਾਂਗੇ। ਮੇਰਾ ਇਰਾਦਾ ਲੈ ਆਪਣਾ 6 ਤਰੀਕ ਨੂੰ ਬਰਥਡੇ ਆ ਰਿਹਾ ਹਰਗੁਣ ਦਾ, ਲੈ ਜਾਈਏ ਹੁਣੇ।
ਆਹੋ।
ਆਹ ਕੀ ਆ?
ਫਰਿੱਜ।
ਲੈ।
ਆ ਗਲਾਸ।
ਫਰਿੱਜ 'ਚ ਗਲਾਸ ਲਾਇਆ।
ਅੱਛਾ, ਫਰਿੱਜ ਵਾ ਇਧਰੋਂ ਆਇਆ ਨੂੰ।
ਆਹੋ।
ਆ ਤਵਾ।
ਅੱਛਾ, ਆਹ ਗਲਾਸ, ਆਹ ਤਵਾ,
ਪੁੱਠੀ ਰੱਖੀ ਫਰਿੱਜ।
ਆ ਓਵਨ।
ਆ ਕੀ ਆ? ਓਵਨ। ਅੱਛਾ ਅੱਛਾ, ਓਵਨ। ਆਹ ਕੀ ਆ?
ਇਹਦਾ ਢੱਕਣ ਵੀ, ਆਹੋ, ਇਹ ਢੱਕਣ ਵੀ ਖੁੱਲਦਾ ਜੇ।
ਭਾਂਡੇ ਮਾਂਜਣ ਵਾਲਾ। ਅੱਛਾ ਅੱਛਾ ਅੱਛਾ, ਵਾਹ ਵਾਹ ਵਾਹ। ਕੁੜੀ ਨੇ ਕਾਫੀ ਮਟੀਰੀਅਲ ਚੁੱਕ ਕੇ ਰੱਖਿਆ ਆ।
ਅੱਗੇ ਪੀਜ਼ਾ ਪੂਜਾ ਬਣਾਇਆ ਕਿ ਨਹੀਂ?
ਲੂਣਕੀ ਕਿੱਥੇ ਗਈ?
ਓਵਨ ਚ ਪੀਜ਼ਾ ਬਣਾਇਆ? ਹਾਂ।
ਲੂਣਕੀ ਕਿੱਥੇ ਗਈ?
ਲੂਣ ਕੀ ਗਵਾਚ ਗਈ ਉਹ ਲੈ।
ਸੰਦੀਪ ਵੀ ਸਾਡੇ ਕੋਲ ਪਹਿਲਾਂ ਆਈ ਲੂਣ ਕੀ ਕਰਦੀ ਹੁੰਦੀ।
ਆਹੋ, ਲੂਣ ਕੀ ਮਾਂ ਉਹ ਕੀ ਕਰਦੀ ਰਹਿੰਦੀ ਹੈ ਲੂਣ ਕੀ, ਲੂਣਦਾਨੀ ਕਹਿ ਮੈਂ।
ਆ ਥਾਲੀ।
ਤੁਸੀਂ ਲੂਣਦਾਨੀ ਆਂਦੇ, ਆਪਾਂ ਲੂਣ ਕੀ ਆਂਦੇ ਆ।
ਹਾਂ।
ਕੋਲੀ।
ਸਹੀ ਗੱਲ ਹੀ ਹੈ। ਇਹ ਰੋਬੜਾ ਕਹੀ ਜਾਣਗੇ, ਅਸੀਂ ਕਹਿੰਦੇ ਆ ਵੀ ਰੋੜ ਪੈ ਗਿਆ ਮੱਥੇ ਤੇ, ਇਹ ਕਹਿਣਗੇ ਰੋਬੜਾ।
ਰੋਡ ਪੈ ਗਿਆ, ਰੋਪੜਾ ਪੈ ਗਿਆ।
ਰੋਬੜਾ।
ਰੋਬੜਾ ਕੀ ਹੁੰਦਾ ਦੱਸ?
ਸਾਡੇ ਇੱਧਰ ਰੋਬੜਾ ਹੀ ਕਹਿੰਦੇ ਆ।
ਉਹ ਕੀ ਹੁੰਦਾ ਰੋਬੜਾ, ਕੀ ਹੁੰਦਾ ਦੱਸ?
ਰੋਬੜਾ ਜਿਹੜਾ ਪੈ ਜਾਂਦਾ ਡਿੱਗ ਡੁੱਗ।
ਨਹੀਂ ਨਹੀਂ, ਰੋੜ ਕਹਿੰਦੇ ਆ, ਰੋੜ ਪੈ ਗਿਆ।
ਆ ਤਵਾ।
ਤਵਾ।
ਹਾਂ, ਆ ਲੋਹੀ
ਹਲੋ ਹਲੋ, ਹਾਂ।
ਹਨਾ।
ਆ ਕੀ ਆ? ਅਗਰਬੱਤੀ ਲਾਉਣ ਵਾਲਾ। ਉਹ ਨਹੀਂ ਨਹੀਂ, ਇਹ ਕੀ ਹੈ?
ਨਹੀਂ ਨਹੀਂ, ਇਹ ਦੁੱਧ ਦੁੱਧ ਲਿਆ ਕੇ ਫਿਰ ਬਾਜ਼ਾਰੋਂ ਤੇ ਫਿਰ ਚਾਹ ਚੁ ਧਰੀ ਦੀ।
ਆ ਕੀ ਚੀਜ਼ ਹੈ?
ਇਹ ਆ ਵਾ ਤੇ ਆ ਤੇ ਆ ਗੈਸ ਨਾਲ।
ਅੱਛਾ ਅੱਛਾ, ਘੜਾ ਘੜਾ।
ਗੈਸ।
ਗੈਸ।
ਗੈਸ ਆ ਸਾਰਾ ਨਾਲ ਆਵੇ, ਸਿੰਕ ਵੀ ਲੱਗਾ ਨਾਲ, ਟੂਟੀ ਵੀ ਹੈਗੀ ਆ ਭਾਂਡੇ ਧੋਣ ਨੂੰ।
ਸਿੰਕ ਲਗਾਈ।
ਆ ਵੇਖੋ ਇੱਥੇ।
ਮੰਮੀ, ਲੂਣਕੀ ਨਹੀਂ ਲੱਭਣ ਦੀ। ਲੂਣਕੀ ਗਵਾਚ ਗਈ, ਇਹਦਾ ਢੱਕਣ ਨਹੀਂ ਲੱਭਾ ਕੱਲਾ।
ਅੱਛਾ, ਸਿੰਕ ਵਾ।
ਹਾਂ, ਲੂਣ ਕੀ ਗਵਾਤੀ।
ਹਾਂ, ਇਹਦੇ ਅੱਗੇ ਟੂਟੀ ਵੀ ਲੱਗ ਜਾਂਦੀ, ਇੱਥੇ ਟੂਟੀ ਲੱਗ ਜਾਂਦੀ।
ਟੂਟੀ ਲੱਗਦੀ ਹੈ।
ਉਹ ਚ ਲੂਣ ਹੀ, ਮਿਰਚ ਹੀ, ਸਾਰਾ ਕੁਝ ਹੈਗਾ ਇਹਦੇ ਵਿੱਚ।
ਹੋਰ ਹੁਣ ਚੱਲੇ ਆ, ਆਪਣੀਆਂ ਤਿਆਰੀਆਂ ਦੀਦੀ ਹੁਣਾਂ ਵੱਲੋਂ ਚੱਲੇ ਆ। ਚਲੋ, ਜੇ ਕੋਈ ਚੀਜ਼ ਰਹਿੰਦੀ ਹੈ ਤੇ ਆਪਣੀ ਪਾ ਪੂ ਲਓ ਭਾਈ, ਠੀਕ ਆ।
ਰੋਟੀ ਜਦੋਂ ਭੁੱਖਿਆ ਹੋ ਜਾਂਦਾ।
ਚਲੋ,
ਵੇਖ ਲਓ।
ਕੀ ਲੱਭਣ ਦੀ? ਹੋਰ ਕੁਛ ਨਹੀਂ ਹੈਗਾ।
ਤੁਹਾਡੇ ਆਂ ਦੀ ਠੰਡ ਵਾਵਾ ਹੁੰਦੀ ਹੈ ਨਾ।
ਇੱਥੇ ਦਰਵਾਜ਼ਾ ਬਸ ਹੋਵੇ, ਫੇਰ ਨੀ ਕੋਈ ਗੱਲ।
ਚਲੋ, Bye bye, tata.
ਇੰਗਣਾ ਚ ਵੀ ਕਰਦੇ।
ਔਰ ਦੀਦੀ ਹੁਣੀ ਉਹ ਉੱਪਰ ਖਲੋਤੇ। ਬਾਏ। ਗੁੱਡੇ ਲੁੱਟਣ ਵਾਲਾ ਧਿਆਨ ਉਹਦਾ।
ਮੈਂ ਸਗੋਂ ਪਰਾਂ ਧਿਆਨ
ਹਾਂ
ਕਰ ਦੋ ਏਸੀ
ਕੀਤਾ ਸੀ।
ਹਾਂ, ਏਸੀ ਚੱਲਣ ਦਾ।
ਬੰਦ।
ਪਹੁੰਚ ਗਏ ਗੋਲਡਨ ਗੇਟ। ਅੱਜ ਵੈਸੇ ਧੁੰਦ ਨਹੀਂ ਗਈ ਪਈ ਵੀ, ਅੱਜ ਵੀ ਮਤਲਬ ਮੌਸਮ ਜਿਹੜਾ ਨਹੀਂ ਆ, ਸਾਫ਼ ਹੀ ਆ। ਤੇ
ਇਹ ਮਗਰੋਂ ਥੋੜੀ ਲੋਹੜੀ ਤੇ
ਇੱਕ ਵਾਰੀ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਨਵੀਂ ਸਵੇਰ ਹੈ, ਨਵੇਂ ਸਾਲ ਦੀ, ਪਹਿਲਾ ਦਿਨ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਮਾਤਾ ਧਰਤ ਮਹਤ। ਪਹਿਲਾਂ ਜਗਦਾ ਹੁੰਦਾ ਸੀ, ਹੁਣ ਪਤਾ ਨਹੀਂ ਬੰਦ ਕਰ ਦਿੱਤਾ ਇਹਨਾਂ ਨੇ ਜਾਂ ਪਤਾ ਨਹੀਂ ਕੀ ਚੱਕਰ ਬਣਿਆ। ਖੰਡਾ ਵੀ ਬੜਾ ਸੋਹਣਾ ਜੀ ਜਗਦਾ ਹੈਗਾ ਲਾਈਟ ਵਿੱਚ।
ਠੀਕ ਠੀਕ ਹੈ।
ਬੜੀ ਸੋਹਣੀ
ਬਟਾਲੇ ਪਹੁੰਚ ਗਏ ਆ। ਬਟਾਲੇ ਵੇਲੇ ਬੱਦਲ ਹੋਇਆ ਪਿਆ ਸੀ ਹੈ ਬਹੁਤ ਜ਼ਿਆਦਾ।
ਜਾਂਦੇ, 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 ਜਾ ਜਾ ਮੇਰਾ ਭਰਾ। ਪਹੁੰਚ ਗਏ ਆਪਾਂ ਘਰੇ ਹੁਣ ਆਪਣੇ, ਤੇ ਹੁਣ ਚੱਲੇ ਆ ਘਰੇ।
ਮੰਮਾ ਨੇ ਮੇਰਾ ਇੱਕ
ਭਾਜੀ ਹੁਣੀ
ਉਹ ਗਏ ਬੈਗ ਸ਼ੀਸ਼ਾ ਟੁੱਟ ਗਿਆ ਸਾਈਡ ਵਾਲਾ ਕਹਿੰਦੇ।
ਉਹ ਗੱਡੀ ਠੀਕ ਕਰਾਉਣ।
ਉਹ ਕਿੱਦਾਂ?
ਉਹ ਠੀਕ ਕਰਾਉਣ ਗਏ।
ਬੈਕ ਕਰਦੇ ਹੋਣੇ ਨਾ, ਗੱਡੀ ਲੱਗੀ ਨਹੀਂ ਹੋਣੀ ਉਹਨਾਂ ਨਾਲ ਨਾ, ਗਲੀ ਚ ਲਾਉਂਦੇ।
ਨਹੀਂ ਨਹੀਂ, ਚੱਲੇ।
ਚੱਲੇ।
ਇਹ ਮੰਗਵਾਇਆ ਸੀਗਾ ਪਾਰਸਲ, ਰੂਮ ਹੀਟਰ ਮੰਗਵਾਇਆ ਸੀਗਾ। ਇਹ ਕਿਸੇ ਵਾਸਤੇ ਮੰਗਵਾਇਆ, ਆਪਣੇ ਵਾਸਤੇ ਨਹੀਂ। ਦੇਖਦੇ ਕਿਵੇਂ ਨਿਕਲਿਆ, ਚੱਲਦਾ ਵੀ ਹੈ ਜਾਂ ਨਹੀਂ।
ਚੱਲ ਵੇਖ ਲਾਂਗੇ, ਨਹੀਂ ਤੇ ਮੈਂ ਕਰਵਾ ਲੈਣੀ ਤੁਹਾਡੇ ਕੋਲੋਂ।
ਆਹ ਕਰਤਾ ਕੰਮ ਉਹੀ ਕੁੜੀ ਨੇ, ਨਵੇਂ ਸਾਲ ਵਾਲੇ ਦਿਨ ਨੁਕਸਾਨ ਕਰਤਾ ਜੇ। ਹੈਂ, ਬਸ ਸਾੜਤਾ ਸਭ ਕੁਝ। ਅਸੀਂ ਤੇ ਯਾਰ ਵਧਾਈ ਨਹੀਂ ਦਿੱਤੀ ਸੱਚ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਬਹੁਤ ਬਹੁਤ ਮਹਾਰਾਜ। ਤੇ ਆਹ ਦੇਖ ਲਓ, ਇਹਦੀ ਅਨਬਾਕਸਿੰਗ ਕਰ ਦਿੱਤੀ ਹੈ। ਆਹ ਗੰਢ ਜੀ ਖੋਲ ਯਾਰ, ਮੁੜ ਕੇ ਉਹ ਗੋਪੀ ਵਾਲਾ ਕੰਮ ਹੋਣਾ, ਗੰਢ ਨਹੀਂ ਖੋਲਿਆ ਜਾਈ।
ਬਾਹਰ ਕੇ ਕਰਕੇ ਨਾ ਮੇਰਾ ਟੋਪ ਲਈ ਕੋਈ ਵੀ ਨਹੀਂ ਛੱਡਣ ਡਿਆ।
ਮੈਨੂੰ ਚੇਤਾ ਆਇਆ ਉਹ ਬੜਾ ਹਾਸਾ ਪੈਂਦਾ ਸੀ।
ਚਾਚੀ ਦੀ ਕੁੜੀ ਉਹ ਪਾ ਕੇ ਗਿਆ ਸੀ ਟੋਪ ਆਂਟੀ ਅੱਜ ਦਿੱਤਾ ਹੀ ਕਿਤੇ
ਚਾਲੂ ਕਰ ਇਹਨੂੰ ਭਲਾ, ਇੱਥੋਂ ਖੋਲ ਇਹਨੂੰ ਮਾੜਾ ਜਿਹਾ। ਆ ਖੋਲ ਇਹਨੂੰ, ਲਾ ਇਹਨੂੰ ਖਿੱਚ ਕੇ।
ਦੋਵਾਂ ਜਣੀਆਂ ਨੂੰ ਪਾਇਆ।
ਬੰਦ ਲਵਾਉਣੀ ਕਿ।
ਇਹ ਤੇ ਵਾਈਂਡਿੰਗ ਵਾਈਂਡਿੰਗ ਉੱਪਰੋਂ ਹੀ ਲੱਭਣ ਦੀ ਉਹ।
ਦਿੱਲੀ ਤੋਂ ਨਾ ਕੀਤਾ ਬਰਾਊਨੀ ਲੈ
ਆਹੋ ਇਦਾਂ ਹੀ ਹੈ ਯਾਰ, ਹੁਣ
ਹਨਾ।
ਦੂਜੇ ਕਲਰ ਹੀ ਗੋਲਡਨ ਕਲਰ
713 ਰੁਪਏ ਚ ਇਹੋ ਕੁਝ ਹੀ ਹੋਣਾ। 713 ਰੁਪਏ ਦਾ ਆਇਆ ਜੇ ਬਈ।
ਸਹੀ ਆ, ਹੋਰ ਕੀ ਚਾਹੀਦਾ।
ਬੜੇ ਸੋਹਣੇ ਵੇਖ।
ਬਹੁਤ ਬਹੁਤ ਵਧਾਈਆਂ ਭਾਜੀ ਤੁਹਾਨੂੰ ਤੁਹਾਡੇ ਲੱਖ ਸਬਸਕ੍ਰਾਈਬਰ ਦੀਆਂ, ਤੇ ਨਾਲੇ ਬਰਥਡੇ ਦੀ, ਉਹ ਬਰਥਡੇ ਦੀਆਂ ਕਹਿੰਦੇ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਸਾਡੇ ਬਰਥਡੇ ਬੜੇ ਆਉਂਦੇ ਆ ਤੇ ਸਾਨੂੰ ਇਹ ਬੜਾ ਭੁਲੇਖਾ ਪੈਂਦਾ। ਹੁਣ ਕੱਲ੍ਹ ਡੈਡੀ ਦਾ ਬਰਥਡੇ ਆ, 6 ਨੂੰ ਇਹਦਾ ਬਰਥਡੇ ਆ, ਮਾਰਚ 'ਚ ਉਹਦਾ ਸੰਦੀਪ ਦਾ ਬਰਥਡੇ ਆ, ਹੈਂ, ਇੱਕ ਦਿਨ ਪਹਿਲਾਂ ਮੇਰੀ ਐਨੀਵਰਸਰੀ ਇਹਦੇ ਬਰਥਡੇ ਤੋਂ। ਕੀ ਕਰੂ ਬੰਦਾ ਦੱਸ, ਸਾਨੂੰ ਤੇ ਕੇਕ ਹੀ ਮਾਰੀ ਜਾਂਦੇ ਤੇ। ਹੈਂ,
ਸਾਡੀ ਵੀ ਮਾਰਚ ਚ ਐਨੀਵਰਸਰੀ।
ਆਹੋ ਤੁਹਾਡੀ ਮਾਰਚ 'ਚ ਐਨੀਵਰਸਰੀ।
5 ਮਾਰਚ ਨੂੰ।
ਆਹੋ ਸਹੀ ਕਣੀ।
ਅਗਸਤ ਚ 10
ਅਪ੍ਰੈਲ ਦੇ ਵਿੱਚ ਆਪਣਾ ਮੰਮੀ ਦਾ ਆ ਗਿਆ ਮੁੜ ਕੇ।
ਤੇ 10 ਅਗਸਤ ਨੂੰ ਮੇਰਾ ਤੇ 10 ਅਕਤੂਬਰ ਨੂੰ ਇਹਨਾਂ ਦਾ।
ਲੈ ਚਲੋ ਜੀ, ਲੈ ਬਰਥਡੇ ਨਾ ਮਨਾਈ ਜਾਏਗੀ ਭਾਜੀ ਸਾਰੇ। ਉਹਨਾਂ ਲੋਕਾਂ ਨੇ ਨਾ ਵਲੌਗ ਵੇਖਣੋਂ ਹਟ ਜਾਣੇ, ਇਹਨਾਂ ਦਾ ਬਰਥਡੇ ਬੜਾ ਵਰਦਾ ਹੈ। ਅੱਗੇ ਆਂਦੇ ਆਂਦੇ ਇਹਨਾਂ ਦੇ ਬਰਥਡੇ ਬਹੁਤ ਆਉਂਦੇ ਆ, ਕਿ ਨਹੀਂ?
ਆਉਂਦੇ।
ਵੇਖੀ ਮੂੰਹ ਤਾਂ ਨਾ ਮਾਰਨੀ ਕਿਤੇ, ਇਹੋ ਜਿਹੀ ਚੀਜ਼ਾਂ ਦੀ ਸ਼ੈਤਾਨੀ ਬੜੀ ਕਰਦੀ ਹੈ। ਕਹਿੰਦੀ ਦੀ ਹੋਣਾ ਦੇ ਤੇ ਕਿਰਨ ਹੋਣਾ ਦੇ ਗਿਫਟ। ਮੈਂ ਤੇ ਭਾਜੀ ਗਏ ਪਾਥੀਆਂ ਲੈਣ ਵਾਸਤੇ, ਲੈ ਆਏ ਆ 3 ਬੋਰੇ, 2 ਰੁਪਈਏ ਦੀ ਇੱਕ ਪਈ ਆ, ਆਪਾਂ ਨੂੰ ਰੇਟ ਤੁਹਾਨੂੰ ਦੱਸਤਾ ਆ। ਲੈ ਮੈਂ ਕੱਢਦਾ ਪਰਾਂ। ਆ ਵੇਲੇ ਨੇ ਸਾਰਾ ਖਲਾਰਾ ਪਾਤਾ ਕੁੜੀ ਨੇ, ਵੇਖੋ ਕੀ ਹਾਲ ਕੀਤਾ ਆ ਬਈ ਮੇਰੀ ਧੀ ਰਾਣੀ ਨੇ। ਹੁਣ ਵੇਖ ਲਓ ਖਲਾਰਾ ਪਾ ਕੇ ਤੇ ਆਪ ਰਾਣੀ ਉਧਰ ਨੂੰ ਚਲ ਗਈ ਭੂਆ ਕੋ। ਇਹ ਰਾਣੀ,
ਚੁੱਪ ਕਰ।
ਚਲੋ ਚਲੋ ਚਲੋ, ਆ ਜਾਓ ਆ ਜਾਓ, ਸ਼ਾਬਾਸ਼। ਲੈ ਉਧਰ
ਮੈਨੂੰ ਇਹ ਮੈਂ ਇਹਨਾਂ ਨੇ ਤੇ ਉਤਰਨਾ ਨਹੀਂ ਤੇ ਮੈਂ ਤੇ ਉਤਰਨਾ ਵਾ।
ਚਲੋ ਚਲੋ ਚਲੋ, ਉਤਰਨਾ ਪਹਾੜੀ ਤੇ ਚੜੇ। ਚੱਲੇ ਹੁਣ ਆਪਾਂ ਸ਼ਾਪਿੰਗ ਕਰਨ ਥੋੜੀ ਜੀ।
ਚਲੋ।
ਕੱਲ ਡੈਡੀ ਦਾ ਬਰਥਡੇ ਆ ਤੇ ਬਰਥਡੇ ਵਾਸਤੇ, ਡੈਡੀ ਦੇ ਬਰਥਡੇ ਵਾਸਤੇ ਕੁਝ ਗਿਫਟ ਲੈ ਆਵਾਂਗੇ ਛੋਟਾ ਜਿਹਾ।
ਜੱਟ ਦਾ
ਕੀ ਕਹਿਣ ਡੇ?
ਮੈਂ ਰਾਤ ਹੀ ਵੜ ਦੇਣਾ ਕਿ 12 ਵਜੇ ਬਾਅਦ ਸਵੇਰੇ ਕੱਢਣਾ।
ਇਹਨੇ ਸਵੇਰੇ ਸਵੇਰੇ ਵੱਢਾਂ ਕੱਲ, ਕੱਲ ਵੱਢ ਲਾਂਗੇ 10 ਕੁ ਵਜੇ ਨਾਲ, 10-11 ਵਜੇ।
ਸਵੇਰੇ ਵੜ ਲਾਂਗੇ 10।
ਆਪਾਂ ਜਾ ਰਹੇ ਹੁਣ ਮਾਰਕੀਟ, ਡੈਡੀ ਵਾਸਤੇ ਕੁਝ ਗਿਫਟ ਲੈ ਆਈਏ।
ਐ ਪਸੰਦ ਆ, ਹੁਣ ਖਾ ਲਓ ਨਾ ਤੁਸੀਂ।
ਡੈਡੀ ਵਾਸਤੇ ਉਹ ਜੈਕਟ ਲੈ ਕੇ ਆਉਣੀ, ਕਿਉਂਕਿ ਡੈਡੀ ਜੀ ਕੋਲੋਂ ਹੈ ਨਹੀਂ ਹੋਈ, ਤਾਂ ਕਰਕੇ ਜਾਣ ਦੇ ਚਾਰ ਜਣੇ।
ਭਾਰਾ ਨਾ ਗਿਫਟ ਤਾਂ ਕਰਕੇ ਚਾਰ ਜਣੇ ਜਾਣ
ਸਹੀ ਗੱਲ ਆ।
ਧਿਆਨ ਨਾਲ।
ਤੇ ਪੈਕ ਕਰਾ ਕੇ ਗੱਡੀ ਦੇ ਉੱਪਰ ਬੰਨ ਕੇ ਬੈਲਟਾਂ ਦੇ ਨਾਲ ਤੇ
ਹਰਗੁਣ ਜੀ, ਹਰਗੁਣ ਜੀ, ਤੁਹਾਡੇ ਵਾਸਤੇ ਚੌਲ।
ਹਾਂ ਸਹੀ ਗੱਲ। ਆਹ ਵੇ ਜੈਕਟਾਂ ਲੱਗੀਆਂ, ਲੈ ਡੈਡੀ ਨੂੰ ਕਾਲੀ ਜੈਕਟ ਦੇ ਦੀ। ਗੱਲ ਕਰ ਤੂੰ ਹੈਂ, ਕਾਲੀ ਜੈਕਟ ਗਿਫਟ ਕਰਦੀ, ਆਵਾਜ਼ ਬੋਲਦੇ ਨੀ ਤੁਸੀਂ।
ਉਹ ਨਹੀਂ ਸਹੀ ਲੱਗਣੀ।
ਨਹੀਂ, ਆਹ ਕਾਲੀ ਆ ਜਿਹੜੀ।
ਮੈਂ ਕਿਹਾ ਉਹ ਕਹਿਣ ਡਿਆ।
ਨਹੀਂ ਨਹੀਂ, ਉਹ ਥੋੜੀ, ਉਹ ਤੇ ਲੇਡੀਜ਼ ਆ ਉਹ ਤੇ।
ਜੀਜੂ ਵੀ।
ਮੁੰਡਾ ਤੇ ਆਂਦਾ ਹੀ ਬਾਹਰ।
ਲੈ ਵੀ ਆਵੇ ਕੋਟੀ। ਹਾਂਜੀ,
ਮੇਰਾ ਉੱਪਰ ਦਾ ਹੀ ਇਹ ਸਿਸਟਮ ਆ।
ਉਹਨੂੰ ਆਹ ਕੋਟੀ ਆਪੇ ਵੇਖਣ ਦੇ, ਕੋਟੀ ਬੜੀ ਪਿਆਰੀ ਵੈਸੇ ਹਨਾ। ਆਹ ਦੇਖਦੇ ਆਹ ਲੈ ਲਾਂਗੇ, ਨਹੀਂ ਤੇ ਡੈਡੀ ਵਾਸਤੇ। ਵੇਖੀ ਨੀ ਡਿੱਗਣਾ ਪਿਆ ਹਰਗੁਣ।
ਹਾਏ ਨੀ, ਹਾਏ ਨੀ।
ਮੈਂ ਕਿਹਾ ਗਰਮੀ ਚੱਪਲ ਜੀ ਆਪਾਂ ਵੀ ਲੈ ਲਈਏ ਏਦਾਂ ਜੇ ਜੈਂਟਸ ਮਿਲ ਗਈ ਤੇ। ਹਾਂਜੀ,
ਵਾਲੇ ਸੇਮ।
ਨਹੀਂ ਨਹੀਂ, ਮੈਂ ਇਹ ਜੁਗਾੜਮੈਂਟ ਜਿਹਾ ਠੀਕ ਜੇ, ਤਿਤਲੀ ਜੀ ਬਣੀ ਨਾ, ਤਿਤਲੀ ਬਣੀ ਏ।
ਹਾਂਜੀ, ਤੇ ਥੱਲੇ ਨਹੀਂ ਗੰਢ ਦਿੱਤੀ ਦੀ ਭਾ।
ਅੱਛਾ ਅੱਛਾ, ਗੰਢ ਦਿੱਤੀ ਆ। ਹਾਂ, ਜਿੱਦਾਂ ਪੈਰ ਵੱਡੇ ਨੇ ਕਿਸੇ ਦੇ ਗਾੜੀਆਂ ਲੱਗਦੀ ਕਿ ਨਹੀਂ?
ਹੋਰ ਨਹੀਂ ਗੇ ਕੋਈ ਡਿਜ਼ਾਈਨ?
ਨਾ, ਇਹ ਤੇ ਇਹ ਕੰਮ ਗਲਤ ਜਿਹਾ ਲੱਗਣ ਡਿਆ। ਇਹ ਤੁਸੀਂ ਹੱਸਣ ਡੇ ਜੇ, ਮੈਨੂੰ ਪਤਾ ਨਹੀਂ ਜੱਚੀ ਐ ਲੱਗਣੇ ਪੈਰ ਵੱਡੇ ਕਿ ਹੁੰਦੇ ਹੈਂ।
ਅੱਗੋਂ ਦਸਵਾਂ ਖੋਲਦੀ ਬੰਦੇ।
ਲੈ ਵੀ ਇੱਕ ਆ ਵਾ ਤੇ ਇੱਕ ਆ ਨਾਲ ਵਾਲਾ ਪਿਆ ਹੋਇਆ, ਚਲੋ ਆਹੀ ਕਰ ਲੈਂਦੇ ਹਾਂ। ਠੰਡੀ ਭਾਜੀ, ਮੈਂ ਕਿਹਾ ਜੇ ਆ ਕੋਈ ਇੱਥੋਂ ਦੀ ਨਾ ਗੱਲਾਂ ਕਰਦਾ ਕਰਦਾ ਜਾਲੀ ਪਾੜ ਕੇ ਦੇ ਵਿੱਚ ਛੁਹਾਰਾ ਕੱਢ ਕੇ ਖਾ ਜੇ ਫੇਰ। ਹਾਂਜੀ, ਚੱਲ ਮੈਂ ਇਹਦੇ ਲਾਗੇ ਖਲੋ ਜਾਂਦਾ।
ਮਰਜ਼ੀ ਸਾਨੂੰ।
ਸੰਦੀਪ ਕਹਿਣ ਡਈ ਆ ਵੀ ਹੁਣ ਆਹ ਫਾਊਂਡੇਸ਼ਨ ਖੜਨੀ ਆ, ਫਿਨਿਸ਼ ਹੋ ਗਈ ਸੀ ਘਰੇ ਪਈ। ਹਾਂਜੀ ਹਾਂਜੀ ਹਾਂਜੀ
ਹੋਰ ਦੱਸੋ।
ਹਾਂਜੀ, ਆਈ ਹਰਗੁਣ, ਹਰਗੁਣ ਓ ਓ
650 ਰੇਟ ਆ, 450 ਦੀ ਪੈਣੀ ਤੁਹਾਨੂੰ।
ਠੀਕ, ਜ਼ਿਆਦਾ ਲਾ ਕੇ ਬਾਹਰ ਹੀ।
ਬਹੁਤ ਨੈਚੁਰਲ ਜੀ ਲੱਗਣੀ, ਸਕਿਨ ਦੇ ਵਿੱਚ ਹੀ ਅਬਜ਼ੌਰਬ ਹੋਣੀ, ਬਹੁਤ ਵਧੀਆ ਜੀ।
ਭਾਜੀ ਹੁਣੀ ਲੈਣ ਡੇ ਵਾਚ ਤੇ ਹਰਗੁਣ ਨੂੰ ਮੈਂ ਚੱਕਿਆ, ਇਹਨੇ ਪਿਛਲੇ ਬੰਨੇ ਹੱਥ ਮਾਰਿਆ, ਇੱਥੋਂ ਘੜੀ ਬਾਹਰ ਆੜਾ ਵਾ ਕੀ ਇਹਨੂੰ ਕਹਿੰਦਾ ਟਾਈਮ ਪੀਸ ਜਿਹੜਾ ਨਹੀਂ ਚੁੱਕ ਕੇ ਥੱਲੇ ਮਾਰਿਆ ਤੇ ਉਹਦਾ ਸ਼ੀਸ਼ਾ ਜਿਹੜਾ ਟੁੱਟ ਗਿਆ। ਆਹ ਸ਼ੀਸ਼ਾ ਪਿਆ ਵਾ ਇੱਧਰ, ਉਹ ਜਿਹੜਾ ਸੁੱਟਿਆ ਉਹਦਾ ਸ਼ੀਸ਼ਾ ਫਰੰਟ ਵਾਲਾ ਟੁੱਟ ਗਿਆ। ਹਾਂਜੀ, ਗਰਮਾ ਗਰਮ ਟਿੱਕੀ ਹੈ ਤੇ ਇੱਧਰ ਬੰਦ ਲੱਗਾ ਤਿਆਰ ਹੋਣ। ਇਹ ਕੀ ਵੀਰ ਜੀ, ਆਲੂ?
ਇਹ ਦਾਲ।
ਅੱਛਾ, ਦਾਲ ਦਾਲ ਦਾਲ, ਠੀਕ ਹੈ, ਸਪੈਸ਼ਲ।
ਇਹਦੀ ਸਪੈਸ਼ਲ ਡਿਸ਼ ਹੁੰਦੀ ਹੈ। ਇੰਗਲਿਸ਼ ਚ ਗੱਲ ਗੁੱਲ ਕਰਦਾ ਨਾ, ਕੋਈ ਇੰਟਰਵਿਊ ਲਓ ਇਹਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਬਹੁਤ ਵਧੀਆ ਗੱਲ ਕਰਦਾ। ਦੱਸ ਦੁਨੀਆ ਦਾ।
ਮੈਂ ਕੀ ਦੱਸਾਂ?
ਵਾਹ, ਖੁਸ਼ ਹੋ ਗਿਆ ਯਾਰ,
ਇਹ ਬੰਦ ਕਿਸ ਤਰ੍ਹਾਂ ਬਣਾਉਂਦੇ ਹੋ ਤੁਸੀਂ? ਖਲੋ ਕੇ ਬਣਾਉਂਦੇ ਹੋ ਕਿ ਬਹਿ ਕੇ ਬਣਾਉਂਦੇ ਹੋ?
ਸਹੀ ਗੱਲ।
ਆਈ ਨਾ ਬਹਿ ਕੇ ਬਣਾਉਂਦੇ ਨਾ ਖਲੋ ਕੇ ਬਣਾਉਂਦੇ ਆ।
ਕਿਸ ਤਰ੍ਹਾਂ ਬਣਾਉਂਦੇ ਹੋ?
ਤੁਹਾਡੇ ਸਾਹਮਣੇ ਲੱਗਾ ਜੀ।
ਇਹਨੇ ਕਿਸ ਤਰ੍ਹਾਂ ਬਣਾ ਰਹੇ ਹੋ?
ਆਹ ਵੇਖੋ ਹੱਥ ਨਾਲ।
ਇਹ ਬੰਦ 'ਚ ਕੀ ਕੀ ਪਾਇਆ ਜਾਂਦਾ?
ਬੜਾ ਕੁਝ ਪੈਂਦਾ।
ਕੀ ਕੀ ਪਾਉਂਦੇ ਹੋ?
ਟਿੱਕੀ ਪੈਂਦੀ, ਮਸਾਲਾ ਪੈਂਦਾ, ਦਾਲ ਪੈਂਦੀ ਏ, ਆਲੂ ਪੈਂਦੇ ਆ,
ਅੱਛਾ, ਠੀਕ ਹੈ, ਠੀਕ ਹੈ ਜੀ,
ਆਲੂ।
ਚਟਨੀ ਪੈਂਦੀ ਏ।
ਠੀਕ ਹੈ ਜੀ।
ਹੋਰ?
ਨਹੀਂ, ਚਟਨੀ ਨਹੀਂ, ਪਿੱਛੇ ਚਟਨੀ ਨਹੀਂ, ਚਟਨੀ ਮਤਲਬ ਘਰ ਦੀ ਤਿਆਰ ਕੀਤੀ ਹੋਈ ਕਿ ਬਜ਼ਾਰੀ ਆ?
ਚਟਨੀ ਕਿਸ ਤਰ੍ਹਾਂ? ਤੁਹਾਡੀ ਚਟਨੀ ਵਿੱਚ ਕੀ ਖਾਸੀਅਤ ਹੈਗੀ ਹੈ ਕਿ ਜਿਹੜੀ ਏਡੀ ਏਡੀ ਦੂਰੋਂ ਲੋਕੀ ਤੁਹਾਡੇ ਕੋਲ ਬੰਦ ਖਾਣ ਆਉਂਦੇ?
ਜਿਹੜਾ ਕਿਰਨ ਦੀਦੀ ਤੇ ਸੰਦੀਪ ਖਾ ਰਹੇ ਨੇ ਟਿੱਕੀ। ਮੈਂ ਵੀ ਖਾਧੀ, ਉਹਦਾ ਸਵਾਦ ਸੀ, ਬਹੁਤ ਵਧੀਆ ਸੀ ਟੇਸਟ। ਭਾਜੀ ਹੁਣਾਂ ਨੇ ਖਾਧੀ, ਭਾਜੀ ਹੁਣਾਂ ਨੂੰ ਪਸੰਦ ਲੱਗੀ, ਨਹੀਂ ਤੇ ਵੈਸੇ ਬਾਹਰ ਦਾ ਤਲਿਆ ਬਹੁਤ ਘੱਟ ਖਾਂਦੇ ਭਾਜੀ ਹੁਣੀ।
ਬਸ ਹੁਣ ਖੋਲ ਕੇ ਚਾਰ ਕਰਨੇ ਪੈਕ।
ਹੋਰ ਡੈਡੀ ਹੁਣਾਂ ਵਾਸਤੇ ਮੈਂ ਕਿਹਾ ਕਰਵਾ ਲਈਏ ਯਾਰ। ਕਿੰਨੀਆਂ? ਚਾਰ ਕਰਾਉਣੀਆਂ ਨਾ ਆਪਾਂ। ਵੀਰ ਜੀ, ਪਲੇਟ 'ਚ ਦੋ ਹੁੰਦੀਆਂ ਨਾ? ਹਾਂ, ਇਹ ਦੋ ਪਲੇਟਾਂ ਫਿਰ। ਡੈਡੀ ਹੁਣਾਂ ਜੋਗੀਆਂ ਵੀ ਟਿੱਕੀਆਂ ਕਰਾ ਲਈਆਂ ਦੋ ਪਲੇਟਾਂ, ਮੈਂ ਕਿਹਾ ਚੱਲ ਕਰਵਾ ਲੈਂਦੇ ਆ ਤੇ ਵੀਰ ਹੁਣੀ ਇਹਨੂੰ ਪੈਕ ਕਰ ਦੇਣਗੇ। ਅਸੀਂ ਲੈਣ ਵਾਸਤੇ ਆਏ ਸੀ ਕੇਕ ਤੇ ਭਾਜੀ ਕਹਿੰਦੇ ਆ ਵੀ ਜਲਦੀ ਜਲਦੀ ਜੀ ਆਪਣਾ ਸਬਸਕ੍ਰਾਈਬਰ ਜਿਹੜੇ 100 ਕੇ ਹੋਏ ਆ, 1 ਲੱਖ, ਮੈਂ ਕੱਟ ਲਈਏ, ਨਹੀਂ ਤੇ ਇਹਨਾਂ ਦੇ ਸਬਸਕ੍ਰਾਈਬਰ ਜਿਹੜੇ ਬੈਕ ਵੱਜਣ। ਉਹ ਚਲ ਗਏ ਬਾਹਰ। ਸੋ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।